Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਸੀਐਮ Bhagwant Mann ਦਾ ਵੱਡਾ ਐਲਾਨ, ਪੂਰੇ ਪੰਜਾਬ ਦੇ ਲੋਕਾਂ ਨੂੰ ਮਿਲੇਗੀ ਇਹ ਨਵੀਂ ਸਹੂਲਤ। ਪੀਐਮ ਮੋਦੀ ਅਤੇ ਅਮਿਤ ਸ਼ਾਹ ਨੂੰ ਮਿਲਣਗੇ ਗਿਆਨੀ ਹਰਪ੍ਰੀਤ ਸਿੰਘ, ਚਿੱਠੀ ਲਿਖ ਕੇ ਮਿਲਣ ਲਈ ਮੰਗਿਆ ਸਮਾਂ। ਪੰਜਾਬ ਦੇ ਬਿਜਲੀ ਮੁਲਾਜ਼ਮਾਂ ਨੇ ਹੜਤਾਲ ਲਈ ਵਾਪਿਸ, ਬਿਜਲੀ ਮੰਤਰੀ ਨਾਲ ਮੁਲਾਕਾਤ ਉਪਰੰਤ ਲਿਆ ਫੈਸਲਾ। ਸੁਖਪਾਲ ਸਿੰਘ ਖਹਿਰਾ ਨੇ ਝੂਠੀਆਂ ਖਬਰਾਂ ਫੈਲਾਉਣ ਵਾਲਿਆਂ ਖਿਲਾਫ ਲਿਆ ਵੱਡਾ ਐਕਸ਼ਨ, ਭੇਜਿਆ ਮਾਣਹਾਨੀ ਦਾ ਨੋਟਿਸ। ਪੰਜਾਬ ਸਰਕਾਰ ਨੇ ਪ੍ਰਾਪਰਟੀ ਟੈਕਸ ਜਮ੍ਹਾਂ ਕਰਵਾਉਣ ਵਾਲਿਆਂ ਨੂੰ ਦਿੱਤਾ ਇੱਕ ਹੋਰ ਮੌਕਾ, ਇਕੱਤੀ ਅਗਸਤ ਤੱਕ ਵਧਾਈ ਤਾਰੀਖ। ਸ਼੍ਰੋਮਣੀ ਅਕਾਲੀ ਦਲ ਦੇ ਨਾਮ ਵਾਲੀ ਚੇਤਾਵਨੀ ਤੇ ਪ੍ਰਧਾਨ ਹਰਪ੍ਰੀਤ ਸਿੰਘ ਦਾ ਠੋਕਵਾਂ ਜਵਾਬ, ਕਰਤਾ ਵੱਡਾ ਐਲਾਨ। ਪੰਜਾਬ ਦੇ ਮੌਸਮ ਨੂੰ ਲੈ ਕੇ ਵੱਡੀ ਭਵਿੱਖਬਾਣੀ, ਇਹਨਾਂ ਤਰੀਕਾਂ ਤੱਕ ਪਵੇਗਾ ਭਾਰੀ ਮੀਂਹ। ਤਰਨਤਾਰਨ ਜਿਮਨੀ ਚੋਣ ਲਈ ਬੀਜੇਪੀ ਨੇ ਐਲਾਨਿਆ ਉਮੀਦਵਾਰ, ਹਰਜੀਤ ਸਿੰਘ ਸੰਧੂ ਨੂੰ ਦਿੱਤੀ ਜਾਣਕਾਰੀ। ਪੰਜਾਬ 'ਚ ਜਲਦ ਹੋਣਗੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ, ਵੋਟਰ ਸੂਚੀਆਂ ਅਪਡੇਟ ਕਰਨ ਦੀ ਪ੍ਰਕਿਰਿਆ ਸ਼ੁਰੂ। ਸਾਬਕਾ ਐਮਪੀ ਹਰਿੰਦਰ ਸਿੰਘ ਖਾਲਸਾ ਨਵੇਂ ਅਕਾਲੀ ਦਲ 'ਚ ਹੋਏ ਸ਼ਾਮਿਲ, ਗਿਆਨੀ ਹਰਪ੍ਰੀਤ ਸਿੰਘ ਨੇ ਕਰਵਾਇਆ ਸ਼ਾਮਿਲ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਪੰਜਾਬ ਦੇ ਲੋਕਾਂ ਨੂੰ ਵੱਡਾ ਤੋਹਫ਼ਾ ਦਿੱਤਾ ਹੈ। ਮੁੱਖ ਮੰਤਰੀ Bhagwant Mann ਨੇ ਵੱਡਾ ਐਲਾਨ ਕਰਦਿਆਂ ਕਿਹਾ ਕਿ ਪੰਜਾਬ ਵਿੱਚ ਦਸ ਲੱਖ ਤੱਕ ਦਾ ਹਰ ਪਰਿਵਾਰ ਦਾ ਸਿਹਤ ਬੀਮਾ ਕੀਤਾ ਜਾ ਰਿਹਾ ਹੈ, ਜੋ ਦੋ ਅਕਤੂਬਰ ਤੋਂ ਲਾਗੂ ਹੋ ਜਾਵੇਗਾ। ਇਸ ਵਿੱਚ ਕੋਈ ਫਾਰਮ ਨਹੀਂ ਭਰਨਾ ਪਵੇਗਾ, ਕੋਈ ਵੱਡਾ ਕੰਮ ਨਹੀਂ ਕਰਨਾ ਪਵੇਗਾ, ਸਿਰਫ ਆਧਾਰ ਕਾਰਡ ਅਤੇ ਵੋਟਰ ਕਾਰਡ ਲੈ ਕੇ ਜਾਣਾ ਹੈ। ਉਹਨਾਂ ਨੇ ਦੱਸਿਆ ਕਿ ਪੰਜ ਸੌ ਬਵੰਜਾ ਪ੍ਰਾਈਵੇਟ ਅਤੇ ਸਰਕਾਰੀ ਹਸਪਤਾਲ ਇਸ ਨਾਲ ਅਟੈਚ ਕੀਤੇ ਗਏ ਹਨ, ਜਦਕਿ ਪੰਜ ਸੌ ਹਸਪਤਾਲ ਹੋਰ ਅਟੈਚ ਕੀਤੇ ਜਾ ਰਹੇ ਹਨ। ਜੇਕਰ ਪਰਿਵਾਰ ਵਿੱਚ ਕੋਈ ਬਿਮਾਰ ਹੁੰਦਾ ਹੈ ਤਾਂ ਉਸ ਦੀ ਬਿਮਾਰੀ ਦਾ ਸਾਰਾ ਖਰਚਾ ਪੰਜਾਬ ਸਰਕਾਰ ਚੁੱਕੇਗੀ। ਇਸ ਯੋਜਨਾ ਵਿੱਚ ਸਾਰੇ ਲੋਕ ਸ਼ਾਮਿਲ ਹਨ, ਕੋਈ ਇਨਕਮ ਦੀ ਹੱਦ ਨਹੀਂ, ਕੋਈ ਨੀਲਾ ਪੀਲਾ ਕਾਰਡ ਨਹੀਂ, ਸਿਰਫ ਪੰਜਾਬ ਦਾ ਨਾਗਰਿਕ ਹੋਣਾ ਚਾਹੀਦਾ ਹੈ। ਪੰਜਾਬ ਦੇ ਤਿੰਨ ਕਰੋੜ ਲੋਕਾਂ ਨੂੰ ਇਸ ਯੋਜਨਾ ਦਾ ਲਾਭ ਮਿਲੇਗਾ। ਨਵੇਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਚਿੱਠੀ ਲਿਖੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਪੀਐਮ ਮੋਦੀ ਤੇ ਅਮਿਤ ਸ਼ਾਹ ਤੋਂ ਮਿਲਣ ਦਾ ਸਮਾਂ ਲੈਣ ਦੀ ਗੱਲ ਆਖੀ ਹੈ। ਇੱਥੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਉਹ ਦੇਸ਼ ਦੇ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਨੂੰ ਆਜ਼ਾਦੀ ਦਿਹਾੜੇ ਤੇ ਚਿੱਠੀ ਲਿਖ ਰਹੇ ਹਨ ਕਿ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ, ਕਿਉਂਕਿ ਇਸ ਬਾਰੇ ਸੁਪਰੀਮ ਕੋਰਟ ਨੇ ਵੀ ਕਹਿ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਅਸੀਂ ਜਲਦੀ ਹੀ ਇੱਕ ਵਫਦ ਲੈ ਕੇ ਪੀਐਮ ਮੋਦੀ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਮਿਲਣ ਲਈ ਸਮਾਂ ਲੈ ਰਹੇ ਹਾਂ, ਤਾਂ ਜੋ ਬੰਦੀ ਸਿੰਘਾਂ ਨੂੰ ਰਿਹਾ ਕਰਵਾਇਆ ਜਾ ਸਕੇ। ਇਸ ਦੌਰਾਨ ਪੱਤਰਕਾਰਾਂ ਵੱਲੋਂ ਗੱਠਜੋੜ ਬਾਰੇ ਪੁੱਛੇ ਜਾਣ ਤੇ ਉਹਨਾਂ ਕਿਹਾ ਕਿ ਹਮਖਿਆਲੀਆਂ ਨਾਲ ਗੱਠਜੋੜ ਦੀਆਂ ਤੰਦਾਂ ਬੁਣੀਆਂ ਜਾ ਰਹੀਆਂ ਹਨ, ਜਲਦੀ ਇਹ ਗੱਲ ਸਾਹਮਣੇ ਆ ਜਾਵੇਗੀ। ਉਹਨਾਂ ਕਿਹਾ ਕਿ ਇੱਕ ਨਵੀਂ ਲਹਿਰ ਪੈਦਾ ਕਰਨ ਲਈ ਉਹ ਪਿੰਡ-ਪਿੰਡ ਜਾਣਗੇ ਤਾਂ ਜੋ ਪੰਜਾਬ ਵਿੱਚ ਇੱਕ ਪੰਥਕ ਲਹਿਰ ਪੈਦਾ ਹੋ ਸਕੇ। ਪੰਜਾਬ ਦੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨਾਲ ਪਟਿਆਲਾ ਵਿਖੇ ਹੋਈ ਮੀਟਿੰਗ ਉਪਰੰਤ ਬਿਜਲੀ ਮੁਲਾਜ਼ਮ ਏਕਤਾ ਮੰਚ ਪੰਜਾਬ ਵੱਲੋਂ ਹੜਤਾਲ ਵਾਪਿਸ ਲੈਣ ਦਾ ਐਲਾਨ ਕੀਤਾ ਗਿਆ ਹੈ। ਇਸ ਸੰਬੰਧੀ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਮੰਤਰੀ ਹਰਭਜਨ ਸਿੰਘ ਈਟੀਓ ਨੇ ਕਿਹਾ ਕਿ ਯੂਨੀਅਨ ਆਗੂਆਂ ਤੇ ਸਰਕਾਰ ਦਰਮਿਆਨ ਗੱਲਬਾਤ ਦੇ ਦੌਰ ਉਪਰੰਤ ਮੰਗਾਂ ਉੱਤੇ ਸਹਿਮਤੀ ਬਣ ਗਈ ਹੈ। ਉਹਨਾਂ ਕਿਹਾ ਕਿ ਮੰਗਾਂ ਨੂੰ ਲਾਗੂ ਕਰਨ ਲਈ ਜਲਦੀ ਹੀ ਪੀਐਸਪੀਸੀਐਲ ਦੇ ਬੋਰਡ ਆਫ ਡਾਇਰੈਕਟਰ ਤੋਂ ਪ੍ਰਵਾਨਗੀ ਲੈ ਲਈ ਜਾਵੇਗੀ। ਜਿਨ੍ਹਾਂ ਮੰਗਾਂ ਸੰਬੰਧੀ ਪੰਜਾਬ ਕੈਬਨਿਟ ਦੀ ਪ੍ਰਵਾਨਗੀ ਦੀ ਜ਼ਰੂਰਤ ਹੈ, ਉਹ ਜਲਦ ਹਾਸਲ ਕਰ ਲਈ ਜਾਵੇਗੀ। ਬਿਜਲੀ ਮੰਤਰੀ ਨੇ ਇਸ ਮੌਕੇ ਸਮੂਹ ਜਥੇਬੰਦੀਆਂ ਦੇ ਆਗੂਆਂ ਅਤੇ ਮੈਂਬਰਾਂ ਦਾ ਵੀ ਧੰਨਵਾਦ ਕੀਤਾ, ਜੋ ਕਿ ਸਰਕਾਰ ਦੀ ਗੱਲ ਮੰਨ ਕੇ ਕੰਮ ਤੇ ਵਾਪਿਸ ਪਰਤ ਆਏ ਹਨ। ਉਹਨਾਂ ਨੇ ਕਿਹਾ ਕਿ ਤੀਹ ਸਤੰਬਰ ਤੱਕ ਪੀਐਸਪੀਸੀਐਲ ਲਈ ਬਹੁਤ ਅਹਿਮ ਸਮਾਂ ਹੁੰਦਾ ਹੈ, ਕਿਉਂਕਿ ਗਰਮੀ ਵਿੱਚ ਘਰਾਂ ਨੂੰ ਅਤੇ ਝੋਨੇ ਦੀ ਫਸਲ ਨੂੰ ਪਾਣੀ ਦੀ ਪੂਰਤੀ ਲਈ ਬਿਜਲੀ ਦੀ ਸੁਚਾਰੂ ਸਪਲਾਈ ਬਹੁਤ ਜ਼ਰੂਰੀ ਹੁੰਦੀ ਹੈ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ Bhagwant Mann ਦੀ ਇਹ ਸੋਚ ਹੈ ਕਿ ਪੰਜਾਬ ਦੇ ਧੀਆਂ ਪੁੱਤਰਾਂ ਨੂੰ ਵੱਧ ਤੋਂ ਵੱਧ ਨੌਕਰੀਆਂ ਦਿੱਤੀਆਂ ਜਾਣ ਅਤੇ ਇਸੇ ਦਿਸ਼ਾ ਵਿੱਚ ਕੰਮ ਕਰਦਿਆਂ ਪੰਜਾਬ ਸਰਕਾਰ ਨੇ ਬੀਤੇ ਸਾਢੇ ਤਿੰਨ ਸਾਲਾਂ ਵਿੱਚ ਪਚਵੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਦਿੱਤੀਆਂ ਹਨ। ਬੀਤੇ ਦਿਨੀ ਸੁਖਪਾਲ ਸਿੰਘ ਖਹਿਰਾ ਦਾ ਵੱਡਾ ਬਿਆਨ ਸਾਹਮਣੇ ਆਇਆ ਸੀ, ਜਿਸ ਵਿੱਚ ਉਹਨਾਂ ਨੇ ਕਿਹਾ ਸੀ ਕਿ ਉਹਨਾਂ ਖਿਲਾਫ ਗਲਤ ਖਬਰਾਂ ਚਲਾਈਆਂ ਜਾ ਰਹੀਆਂ ਹਨ ਅਤੇ ਉਹ ਝੂਠੀਆਂ ਖਬਰਾਂ ਫੈਲਾਉਣ ਵਾਲਿਆਂ ਤੇ ਐਕਸ਼ਨ ਲੈਣਗੇ। ਜਿਸ ਮਗਰੋਂ ਹੁਣ ਸੁਖਪਾਲ ਸਿੰਘ ਖਹਿਰਾ ਨੇ ਆਪਣੇ ਸੋਸ਼ਲ ਮੀਡੀਆ ਐਕਸ ਤੇ ਪੋਸਟ ਕਰਦਿਆਂ ਲਿਖਿਆ ਹੈ ਕਿ ਦੋਸਤੋ, ਮੈਂ ਹਾਲ ਹੀ ਵਿੱਚ ਆਪਣੀ ਪਟੀਸ਼ਨ ਸੰਬੰਧੀ ਮਾਣਯੋਗ ਹਾਈ ਕੋਰਟ ਦੇ ਹੁਕਮਾਂ ਨੂੰ ਗਲਤ ਰਿਪੋਰਟਿੰਗ ਅਤੇ ਤੋੜ ਮਰੋੜ ਕੇ ਪੇਸ਼ ਕਰਨ ਲਈ ਹੇਠ ਲਿਖੇ ਚਾਰ ਟੀਵੀ ਚੈਨਲਾਂ ਨੂੰ ਅਦਾਲਤ ਦੀ ਮਾਣਹਾਨੀ ਅਤੇ ਮਾਣਹਾਨੀ ਦਾ ਨੋਟਿਸ ਭੇਜਿਆ ਹੈ। ਉਹਨਾਂ ਨੇ ਲਿਖਿਆ ਹੈ ਕਿ pro Punjab T V, news eighteen Punjab Haryana, ਰੋਜ਼ਾਨਾ ਸਪੋਕਸਮੈਨ, ਦੈਨਿਕ ਸਵੇਰਾ। ਜੇਕਰ ਇਹ ਚੈਨਲ ਸ਼ਰਾਰਤੀ ਰਿਪੋਰਟਾਂ ਨੂੰ ਨਹੀਂ ਹਟਾਉਂਦੇ ਅਤੇ ਮੁਆਫੀ ਨਹੀਂ ਮੰਗਦੇ ਤਾਂ ਮੈਂ ਇਸ ਵਿਰੁੱਧ ਮਾਣਹਾਨੀ ਅਤੇ ਮਾਣਹਾਨੀ ਦੇ ਕੇਸ ਦਾਇਰ ਕਰਾਂਗਾ। ਪੰਜਾਬ ਸਰਕਾਰ ਵੱਲੋਂ ਬਕਾਇਆ ਪ੍ਰਾਪਰਟੀ ਟੈਕਸ ਜਮ੍ਹਾਂ ਕਰਵਾਉਣ ਤੇ ਵਿਆਜ ਪੈਨਲਟੀ ਮੁਆਫੀ ਲਈ ਜੋ ਵਨ ਟਾਈਮ ਸੈਟਲਮੈਂਟ ਸਕੀਮ ਸ਼ੁਰੂ ਕੀਤੀ ਗਈ ਸੀ, ਉਸ ਦੀ ਡੈਡਲਾਈਨ ਇੱਕ ਵਾਰ ਫਿਰ ਵਧਾ ਦਿੱਤੀ ਗਈ ਹੈ। ਇਸ ਪਾਲਿਸੀ ਦੀ ਸੀਮਾ ਡੈਡਲਾਈਨ ਇੱਕ ਵਾਰ ਫਿਰ ਵਧਾ ਦਿੱਤੀ ਗਈ ਹੈ। ਇਸ ਪਾਲਿਸੀ ਦੀ ਸਮਾਂ ਹੱਦ ਪਹਿਲੇ ਪੜਾਅ 'ਚ ਪੰਦਰਾਂ ਮਈ ਤੋਂ ਲੈ ਕੇ ਇਕੱਤੀ ਜੁਲਾਈ ਤੱਕ ਰੱਖੀ ਗਈ ਸੀ ਅਤੇ ਇਸ ਯੋਜਨਾ ਨੂੰ ਪੰਦਰਾਂ ਅਗਸਤ ਤੱਕ ਵਧਾ ਦਿੱਤਾ ਗਿਆ ਸੀ ਅਤੇ ਹੁਣ ਇੱਕ ਵਾਰ ਫਿਰ ਇਸ ਪਾਲਿਸੀ ਦੀ ਡੈਡਲਾਈਨ ਇਕੱਤੀ ਅਗਸਤ ਤੱਕ ਵਧਾ ਦਿੱਤੀ ਗਈ ਹੈ। ਇਸ ਸੰਬੰਧੀ ਨੋਟੀਫਿਕੇਸ਼ਨ ਲੋਕਲ ਬਾਡੀ ਵਿਭਾਗ ਦੇ ਪ੍ਰਿੰਸੀਪਲ ਸੈਕਟਰੀ ਵੱਲੋਂ ਜਾਰੀ ਕੀਤਾ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਚੁਣੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਪਾਰਟੀ ਦੇ ਨਾਮ ਸੰਬੰਧੀ ਮਿਲੀ ਚੇਤਾਵਨੀ ਨੂੰ ਲੈ ਕੇ ਉਹ ਹਰੇਕ ਕਿਸਮ ਦੀ ਕਾਨੂੰਨੀ ਪ੍ਰਕਿਰਿਆ ਦਾ ਸਾਹਮਣਾ ਕਰਨ ਲਈ ਪੂਰੀ ਤਰ੍ਹਾਂ ਤਿਆਰ ਹਨ। ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਜੇਕਰ ਅਜਿਹਾ ਕੋਈ ਮਾਮਲਾ ਅੱਗੇ ਵਧਦਾ ਹੈ ਤਾਂ ਇਸ ਦਾ ਜਵਾਬ ਅਦਾਲਤ ਵਿੱਚ ਦਿੱਤਾ ਜਾਵੇਗਾ। ਇਸ ਮੌਕੇ ਉਹਨਾਂ ਨੇ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਨਾਰਾਜ਼ ਬੈਠੇ ਟਕਸਾਲੀ ਅਕਾਲੀਆਂ ਨੂੰ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਿਲ ਕਰਨ ਲਈ ਯਤਨ ਕੀਤੇ ਜਾਣਗੇ ਅਤੇ ਘਰ ਘਰ ਜਾ ਕੇ ਵਰਕਰਾਂ ਨੂੰ ਪਾਰਟੀ ਨਾਲ ਜੁੜਨ ਲਈ ਪ੍ਰੇਰਿਤ ਕੀਤਾ ਜਾਵੇਗਾ। ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਬਾਰੇ ਸਾਬਕਾ ਜਥੇਦਾਰ ਹਰਪ੍ਰੀਤ ਸਿੰਘ ਨੇ ਕਿਹਾ ਕਿ ਇਸ ਸੰਬੰਧੀ ਸਾਰੇ ਫੈਸਲੇ ਪਾਰਟੀ ਮੰਚ ਤੇ ਬੈਠ ਕੇ ਵਿਚਾਰੇ ਜਾਣਗੇ। ਪੰਜਾਬ ਵਿੱਚ ਮੌਸਮ ਇੱਕ ਵਾਰ ਫਿਰ ਵਿਗੜਨ ਦੇ ਆਸਾਰ ਨਜ਼ਰ ਆ ਰਹੇ ਹਨ। ਮੌਸਮ ਵਿਭਾਗ ਦੀ ਤਾਜ਼ਾ ਭਵਿੱਖਬਾਣੀ ਮੁਤਾਬਿਕ ਪੰਜਾਬ ਦੇ ਕਈ ਹਿੱਸਿਆਂ ਵਿੱਚ ਭਾਰੀ ਮੀਂਹ ਪੈ ਸਕਦਾ ਹੈ, ਜਿਸ ਵਿੱਚ ਬਰਨਾਲਾ, ਸੰਗਰੂਰ, ਲੁਧਿਆਣਾ, ਮੋਗਾ, ਫਿਰੋਜ਼ਪੁਰ, ਜਲੰਧਰ, ਤਰਨਤਾਰਨ, ਕਪੂਰਥਲਾ, ਸ਼ਹੀਦ ਭਗਤ ਸਿੰਘ ਨਗਰ, ਹੁਸ਼ਿਆਰਪੁਰ, ਅੰਮ੍ਰਿਤਸਰ ਅਤੇ ਗੁਰਦਾਸਪੁਰ ਲਈ ਅਲਰਟ ਜਾਰੀ ਕੀਤਾ ਗਿਆ ਹੈ। ਇਸ ਦੇ ਨਾਲ ਹੀ ਮੌਸਮ ਵਿਭਾਗ ਅਨੁਸਾਰ ਅੱਜ ਪਠਾਨਕੋਟ, ਹੁਸ਼ਿਆਰਪੁਰ, ਨਵਾਂ ਸ਼ਹਿਰ ਅਤੇ ਰੂਪਨਗਰ 'ਚ ਭਾਰੀ ਮੀਂਹ ਪੈਣ ਦੀ ਸੰਭਾਵਨਾ ਹੈ। ਉੱਥੇ ਹੀ ਅਠਾਰਾਂ ਅਗਸਤ ਨੂੰ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂ ਸ਼ਹਿਰ ਅਤੇ ਐਸਏਐਸ ਨਗਰ, ਰੂਪਨਗਰ ਵਿੱਚ ਮੌਸਮ ਖਰਾਬ ਹੋਵੇਗਾ ਅਤੇ ਦਰਮਿਆਨਾ ਮੀਂਹ ਪੈਣ ਦੇ ਆਸਾਰ ਜਤਾਏ ਗਏ ਹਨ। ਮੌਸਮ ਵਿਭਾਗ ਨੇ ਅਠਾਰਾਂ ਅਗਸਤ ਨੂੰ ਕੁਝ ਜ਼ਿਲ੍ਹਿਆਂ ਵਿੱਚ ਮੀਂਹ ਪੈਣ ਦੀ ਸੰਭਾਵਨਾ ਜਤਾਈ ਹੈ। ਭਾਜਪਾ ਨੇ ਤਰਨਤਾਰਨ ਜਿਮਨੀ ਚੋਣ ਲਈ ਆਪਣੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਹੈ। ਪਾਰਟੀ ਨੇ ਤਰਨਤਾਰਨ ਜਿਮਨੀ ਚੋਣ ਲਈ ਹਰਜੀਤ ਸਿੰਘ ਸੰਧੂ ਨੂੰ ਆਪਣਾ ਉਮੀਦਵਾਰ ਬਣਾਇਆ ਹੈ। ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੇ ਤਰਨਤਾਰਨ ਉਪ ਚੋਣ ਲਈ ਆਪਣੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਹੈ। ਸ਼੍ਰੋਮਣੀ ਅਕਾਲੀ ਦਲ ਨੇ ਆਜ਼ਾਦ ਗਰੁੱਪ ਦੀ ਮੁਖੀ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨੂੰ ਪਾਰਟੀ ਉਮੀਦਵਾਰ ਐਲਾਨਿਆ ਹੈ। ਦੱਸ ਦਈਏ ਕਿ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਦੇਹਾਂਤ ਤੋਂ ਬਾਅਦ ਤਰਨਤਾਰਨ ਵਿੱਚ ਵਿਧਾਇਕ ਅਹੁਦਾ ਖਾਲੀ ਹੋ ਗਿਆ ਸੀ, ਜਿਸ ਕਰਕੇ ਇੱਥੇ ਜਿਮਨੀ ਚੋਣ ਕਰਾਈ ਜਾਣੀ ਹੈ। ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਪੰਜਾਬ ਵਿੱਚ ਫਿਰ ਤੋਂ ਵੋਟਾਂ ਪੈਣਗੀਆਂ। ਇਸ ਵਾਰ ਸੂਬੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਣਗੀਆਂ ਤੇ ਇਸ ਲਈ ਸਰਕਾਰ ਵੱਲੋਂ ਸਾਰੇ ਡਿਪਟੀ ਕਮਿਸ਼ਨਰਾਂ ਨੂੰ ਹੁਕਮ ਜਾਰੀ ਕਰ ਦਿੱਤੇ ਗਏ ਹਨ ਅਤੇ ਤਿਆਰੀਆਂ ਦੇ ਆਦੇਸ਼ ਦਿੱਤੇ ਗਏ ਹਨ। ਹਾਲਾਂਕਿ ਵੋਟਰ ਸੂਚੀਆਂ ਜੋ ਕਿ ਪਹਿਲਾਂ ਤਿੰਨ ਮਾਰਚ ਦੋ ਹਜ਼ਾਰ ਪੱਚੀ ਨੂੰ ਪ੍ਰਕਾਸ਼ਿਤ ਹੋਈਆਂ ਸਨ, ਹੁਣ ਮਿਤੀ ਵਿੱਚ ਅਪਡੇਟ ਕੀਤੀ ਜਾਵੇਗੀ ਤਾਂ ਜੋ ਯਕੀਨੀ ਬਣਾਇਆ ਜਾ ਸਕੇ ਕਿ ਸਾਰੇ ਯੋਗ ਵੋਟਰ ਸ਼ਾਮਿਲ ਹਨ।
ਵੋਟਰ ਸੂਚੀਆਂ ਅਪਡੇਟ ਕਰਨ ਦੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ। ਪੰਜਾਬ ਰਾਜ ਚੋਣ ਕਮਿਸ਼ਨ ਐਕਟ ਉੱਨੀ ਸੌ ਚੁਰਾਨਵੇਂ ਦੀ ਧਾਰਾ ਅਠਾਈ ਮੁਤਾਬਿਕ ਯੋਗ ਵੋਟਰਾਂ ਦੀ ਯੋਗਤਾ ਦੀ ਉਮਰ ਅਠਾਰਾਂ ਸਾਲ ਹੋਣੀ ਚਾਹੀਦੀ ਹੈ। ਵੋਟਰ ਆਮ ਤੌਰ 'ਤੇ ਹਲਕੇ ਦਾ ਨਿਵਾਸੀ ਹੋਣਾ ਚਾਹੀਦਾ ਹੈ। ਚੋਣ ਕਮਿਸ਼ਨ ਨੇ ਕਿਹਾ ਕਿ ਮੌਜੂਦਾ ਵੋਟਰ ਸੂਚੀਆਂ ਦਾ ਖਰੜਾ ਉੱਨੀ ਅਗਸਤ ਨੂੰ ਪ੍ਰਕਾਸ਼ਿਤ ਕੀਤਾ ਜਾਵੇਗਾ। ਸਾਬਕਾ ਸੰਸਦ ਮੈਂਬਰ ਹਰਿੰਦਰ ਸਿੰਘ ਖਾਲਸਾ ਨਵੇਂ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਿਲ ਹੋ ਗਏ ਹਨ। ਪਾਰਟੀ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਤੇ ਉਹਨਾਂ ਦੀ ਟੀਮ ਨੇ ਉਹਨਾਂ ਦਾ ਸਵਾਗਤ ਕੀਤਾ ਹੈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਪਾਰਟੀ ਦਾ ਨਿਸ਼ਾਨ ਤੇ ਦਫ਼ਤਰ ਲੈਣ ਲਈ ਸਾਡਾ ਸੰਘਰਸ਼ ਜਾਰੀ ਰਹੇਗਾ ਤੇ ਅਸੀਂ ਉਹ ਹਾਸਲ ਕਰਕੇ ਰਹਾਂਗੇ, ਕਿਉਂਕਿ ਅਸਲੀ ਅਕਾਲੀ ਦਲ ਇਹੋ ਹੈ। ਇਸ ਦਾ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਇਆ ਸੀ। ਇਸ ਮੌਕੇ ਉਹਨਾਂ ਦੇ ਨਾਲ ਸੰਤਾ ਸਿੰਘ ਉਮੈਦਪੁਰੀ, ਇਕਬਾਲ ਸਿੰਘ ਝੁੰਦਾ, ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਸੁਰਿੰਦਰ ਕੌਰ ਦਿਆਲ, ਮੇਜਰ ਸਿੰਘ ਖਾਲਸਾ ਤੇ ਕੁਲਦੀਪ ਸਿੰਘ ਸਿੱਧੂ ਹਾਜ਼ਰ ਸਨ।
ਦਸ ਲੱਖ ਦਾ ਹਰ ਪਰਿਵਾਰ ਦਾ ਸਿਹਤ ਬੀਮਾ ਜਿਹੜਾ ਦੋ ਅਕਤੂਬਰ ਤੋਂ ਲਾਗੂ ਹੋ ਜਾਊਗਾ। ਕੁਛ ਨਹੀਂ ਕਰਨਾ, ਸਿਰਫ ਆਪਣਾ ਆਧਾਰ ਕਾਰਡ ਜਾਂ ਵੋਟਰ ਕਾਰਡ ਤੁਸੀਂ ਲੈ ਕੇ ਜਾਣਾ। ਰੱਬ ਨਾ ਕਰੇ ਕੋਈ ਬਿਮਾਰੀ ਪਰਿਵਾਰ 'ਚ ਹੋ ਜੇ, ਬਸ ਤੁਸੀਂ ਜਾਣਾ, ਇਲਾਜ ਕਰਾਉਣਾ ਤੇ ਘਰੇ ਆ ਜਾਣਾ। ਬਾਕੀ ਸਾਰਾ ਜਿਹੜਾ ਇਲਾਜ ਦਾ ਖਰਚਾ ਉਹ ਪੰਜਾਬ ਸਰਕਾਰ ਕਰੂਗੀ। ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਵਾਸਤੇ ਬਜਟ ਪਾਸ ਹੋ ਗਿਆ। ਅਸੀਂ ਸੜਕਾਂ ਦੀ ਨਿਸ਼ਾਨਦੇਹੀ ਵੀ ਕਰ ਲਈ, ਜਿਹੜੀਆਂ ਲਿੰਕ ਨੇ ਸੜਕਾਂ, ਮੇਨ ਸੜਕਾਂ ਜਿਹੜੀਆਂ ਲਿੰਕ ਸ਼ਹਿਰ ਨੂੰ ਜਿਹੜੀਆਂ ਜੋੜਦੀਆਂ ਨੇ। ਆ ਮੌਸਮ ਕਿਉਂਕਿ ਬਰਸਾਤੀ ਹੈ, ਬਰਸਾਤ ਦੇ ਮੌਸਮ ਤੋਂ ਬਾਅਦ ਸੜਕਾਂ ਦਾ ਬਣਨ ਦਾ ਕੰਮ ਉਹ ਜਿਹੜਾ ਉਹ ਸ਼ੁਰੂ ਹੋ ਜਾਊਗਾ। ਅੱਠ ਸੌ ਇਕਿਆਸੀ ਇਸ ਵਕਤ ਆਮ ਆਦਮੀ ਕਲੀਨਿਕ ਚੱਲ ਰਹੇ ਨੇ, ਸੋ ਦੋ ਸੌ ਨਵੇਂ ਕਲੀਨਿਕ ਜਲਦੀ ਹੋ ਜਾਣਗੇ, ਹਜ਼ਾਰ ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜਾਊਗੀ। ਇਸ ਵਕਤ ਵੀਹ ਹਜ਼ਾਰ ਬੱਚੇ ਉਹ ਬੱਸਾਂ ਰਾਹੀਂ ਸਕੂਲ ਜਾ ਰਹੇ ਨੇ, ਜਿਸ ਚੋਂ ਚੌਦਾਂ ਹਜ਼ਾਰ ਕੁੜੀਆਂ ਨੇ। ਪਿੰਡਾਂ ਤੇ ਸ਼ਹਿਰਾਂ 'ਚ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ ਨੇ, ਜਿਹੜੀਆਂ ਆਪਣੇ ਪਿੰਡਾਂ ਦੀਆਂ ਰਾਖੀ ਕਰਨਗੀਆਂ ਕਿ ਸਾਡੇ ਪਿੰਡ ਕੋਈ ਨਸ਼ਾ ਵੇਚਣ ਨਾ ਆਵੇ। ਜੇ ਕੋਈ ਸਾਡੇ ਪਿੰਡ ਦਾ ਨਸ਼ਾ ਵੇਚਣ ਦੇ ਵਿੱਚ ਆਪ ਇਨਵੋਲਵ ਹੈ ਤਾਂ ਅਸੀਂ ਉਹਦੀ ਜ਼ਮਾਨਤ ਨਹੀਂ ਦੇਣੀ, ਅਸੀਂ ਉਹਦੇ ਪਿੱਛੇ ਨਹੀਂ ਜਾਣਾ। ਰਜਿਸਟਰੀ ਆਪਣੇ ਘਰੇ ਬੈਠ ਕੇ ਲਿਖ ਸਕਦੇ ਹੋ, ਜਾਂ ਫਿਰ ਜਾ ਕੇ ਸੇਵਾ ਕੇਂਦਰ ਉੱਥੇ ਤਹਿਸੀਲ 'ਚ ਹੈ, ਉੱਥੋਂ ਲਿਖਾ ਲਓ। ਸਿੰਪਲ ਪੰਜਾਬੀ 'ਚ ਰਜਿਸਟਰੀ ਹੈ, ਫਰਦ ਆਨਲਾਈਨ ਹੈ, ਇੰਤਕਾਲ ਜਾਣਸਾਰ ਹੋ ਜਾਂਦੇ ਨੇ। ਤੁਹਾਨੂੰ ਮੋਬਾਈਲ ਤੇ ਟਾਈਮ ਮਿਲ ਜਾਂਦਾ ਵੀ ਸਵਾ ਤਿੰਨ ਵਜੇ ਤੋਂ ਲੈ ਕੇ ਸਾਢੇ ਤਿੰਨ ਵਜੇ ਤੱਕ ਤੁਸੀਂ ਆ ਜਾਓ। ਉਹਨਾਂ ਪੰਦਰਾਂ ਮਿੰਟਾਂ ਦੇ ਵਿੱਚ ਹੀ ਤੁਹਾਡਾ ਕੰਮ ਜਿਹੜਾ ਤਹਿਸੀਲਾਂ ਦੇ ਵਿੱਚ ਹੋ ਜਾਊਗਾ। ਕੋਈ ਭ੍ਰਿਸ਼ਟਾਚਾਰ ਨਹੀਂ, ਕੋਈ ਬੰਦਾ ਪੈਸਾ ਨਹੀਂ ਮੰਗੂਗਾ। ਪੰਜਾਬ ਪਹਿਲਾ ਸੂਬਾ ਹੈ ਜਿਨੇ ਐਂਟੀ ਡਰੋਨ ਸਿਸਟਮ ਲਾਗੂ ਕੀਤਾ। ਹੁਣੇ ਪਿੱਛੇ ਜੇ ਉਦਘਾਟਨ ਕੀਤਾ ਤਰਨਤਾਰਨ, ਉਧਰੋਂ ਡਰੋਨ ਜੇ ਆਊਗਾ, ਉਹ ਸਾਡੇ ਟਰੈਕ ਦੇ ਵਿੱਚ ਆ ਗਿਆ ਤਾਂ ਉਹਨੂੰ ਉੱਥੇ ਉਸੇ ਵੇਲੇ ਉੱਥੇ ਹੀ ਜਿਹੜਾ ਤਬਾਹ ਕਰ ਦਿੱਤਾ ਜਾਊਗਾ। ਯੁੱਧ ਨਸ਼ਿਆਂ ਵਿਰੁੱਧ ਨੌਵੀਂ ਤੋਂ ਬਾਰ੍ਹਵੀਂ ਤੱਕ ਪੰਜਾਬ ਦੇ ਤਿੰਨ ਹਜ਼ਾਰ ਅਠਾਹਠ ਸਕੂਲਾਂ ਦੇ ਵਿੱਚ ਸਰਕਾਰੀ 'ਚ ਸਿਲੇਬਸ ਦੇ ਤੌਰ ਤੇ ਪੜ੍ਹਾਵਾਂਗੇ। ਅੱਠ ਲੱਖ ਬੱਚੇ ਨੂੰ ਇੱਕ ਤਿੰਨ ਪੱਚੀ ਤੋਂ ਲਾਗੂ ਕਰਾਂਗੇ। ਜੇ ਕਿਸੇ ਇਨਕੁਆਇਰੀ ਅਫਸਰ ਨੇ ਜਿਹੜੀ ਹੈ ਉਹ ਇੱਕ ਕਿਲੋ ਹੈਰੋਇਨ ਤੋਂ ਉੱਪਰ ਰਿਕਵਰ ਕੀਤੀ ਹੈ ਤੇ ਐਨਡੀਪੀਐਸ ਦਾ ਪਰਚਾ ਦਿੱਤਾ, ਉਹਨੂੰ ਇੱਕ ਲੱਖ ਵੀਹ ਹਜ਼ਾਰ ਰੁਪਈਆ ਉਹਨੂੰ ਇਨਾਮ ਦਿੱਤਾ ਜਾਊਗਾ। ਦੂਜਾ, ਐਨਡੀਪੀਐਸ ਦੇ ਅਧੀਨ ਇਨਵੈਸਟੀਗੇਸ਼ਨ ਪਾਵਰ ਜਿਹੜੀ ਰੈਗੂਲਰ ਏਐਸਆਈ ਕੋਲੇ ਹੁੰਦੀ ਸੀ, ਕਈ ਵਾਰੀ ਏਐਸਆਈ ਕੋਲ ਬਹੁਤ ਜ਼ਿਆਦਾ ਹੋਰ ਕੰਮ ਹੁੰਦੇ ਨੇ, ਤਾਂ ਉਹ ਜਿਹੜੀ ਹੈ ਪਾਵਰਸ ਅਸੀਂ ਹੈੱਡ ਕਾਂਸਟੇਬਲਸ ਨੂੰ ਦੇ ਰਹੇ ਹਾਂ। ਤੇ ਜ਼ਿਲ੍ਹਾ ਕਾਡਰ 'ਚ ਪ੍ਰਮੋਸ਼ਨ ਵਾਸਤੇ ਸਮੱਸਿਆਵਾਂ ਆਉਂਦੀਆਂ ਸੀ, ਹੁਣ ਸੋਲਾਂ ਸੌ ਨਵੀਆਂ ਪੋਸਟਾਂ ਜਿਹੜੀਆਂ ਨੇ, ਜਿਹ 'ਚ ਡੇਢ ਸੌ ਇੰਸਪੈਕਟਰ, ਸਾਢੇ ਚਾਰ ਸੌ ਸਬ ਇੰਸਪੈਕਟਰ ਤੇ ਹਜ਼ਾਰ ਏਐਸਆਈ, ਪਹਿਲਾਂ ਇਹਨਾਂ ਨੂੰ ਪ੍ਰਮੋਟ ਕਰਾਂਗੇ ਥੱਲੋਂ। ਪਹਿਲਾਂ ਜਿਹੜੀਆਂ ਸੋਲਾਂ ਸੌ ਖਾਲੀ ਹੋਣਗੀਆਂ, ਪਹਿਲਾਂ ਪ੍ਰਮੋਸ਼ਨ ਨਾਲ ਭਰਾਂਗੇ, ਬਾਕੀਆਂ ਨੂੰ ਫਿਰ ਦੁਬਾਰੇ ਭਰਤੀ ਕਰਾਂਗੇ। ਯਾਨੀ ਕਿ ਹੌਲੀ ਹੌਲੀ ਆਪਾਂ ਨਫਰੀ ਵਧਾਉਂਦੇ ਜਾਵਾਂਗੇ। ਸਭ ਤੋਂ ਵੱਡੀ ਗੱਲ ਹੈ ਸਿੱਖਿਆ। ਸਿੱਖਿਆ ਦੇ ਵਿੱਚ ਸਕੂਲ ਆਫ ਐਮੀਨੈਂਸ ਖੋਲੇ ਜਾ ਰਹੇ ਨੇ ਔਰ ਸਾਡੇ ਜਿਹੜੇ ਬੱਚੇ ਨੇ, ਉਹਨਾਂ ਨੇ ਤਿੰਨ ਸਾਲਾਂ ਦੇ ਵਿੱਚ ਰਿਜ਼ਲਟ ਵੀ ਦੇਣੇ ਸ਼ੁਰੂ ਕਰਤੇ। ਬੜੇ ਮਾਣ ਵਾਲੀ ਗੱਲ ਹੈ ਕਿ ਭਾਰਤ ਸਰਕਾਰ ਦੇ ਨੈਸ਼ਨਲ ਅਚੀਵਮੈਂਟ ਸਰਵੇ 'ਚ, ਜਿਹੜਾ ਕਿ ਚਾਰ ਸਾਲਾਂ ਬਾਅਦ ਹੁੰਦਾ ਹੈ, ਦੋ ਹਜ਼ਾਰ ਸਤਾਰਾਂ 'ਚ ਪੰਜਾਬ ਉਨੱਤੀਵੇਂ ਨੰਬਰ ਤੇ ਆਇਆ ਸੀ, ਜਿਹਦੇ ਵਿੱਚ ਫਿਜ਼ਿਕਸ, ਮੈਥ, ਬਾਇਓਲੋਜੀ, ਕੈਮਿਸਟਰੀ ਜਿਹੜੇ ਮੇਨ ਸਬਜੈਕਟ ਨੇ ਸਾਇੰਸ ਦੇ, ਟੈਕਨੋਲੋਜੀ ਦੇ, ਉਹਨਾਂ ਦਾ ਟੈਸਟ ਹੁੰਦਾ ਬੜਾ ਔਖਾ, ਬੜਾ ਟਫ। ਉੱਨੀ ਸੌ ਦੋ ਹਜ਼ਾਰ ਸਤਾਰਾਂ ਚ ਪੰਜਾਬ ਉਨੱਤੀਵੇਂ ਨੰਬਰ ਤੇ ਆਇਆ ਸੀ ਤੇ ਮੈਨੂੰ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ ਦੋ ਹਜ਼ਾਰ ਪੱਚੀ ਚ ਪੰਜਾਬ ਸਾਰੇ ਸਬਜੈਕਟਾਂ ਚੋਂ ਪਹਿਲੇ ਨੰਬਰ ਤੇ ਆਇਆ।
ਜਿਹੜਾ ਵੱਖਰਾ ਚੁੱਲ੍ਹਾ ਸ਼ੁਰੂ ਕੀਤਾ ਹੈ, ਇਸ ਚੁੱਲ੍ਹੇ ਦੇ ਖੁੱਲਣ ਦੇ ਨਾਲ ਸਾਰੀ ਸਾਜ਼ਿਸ਼ ਨੰਗੀ ਹੋ ਗਈ ਹੈ ਕਿ ਜਿਹੜਾ ਦੋ ਦਸੰਬਰ ਨੂੰ ਹੁਕਮਨਾਮਾ ਕੀਤਾ ਸੀ, ਉਹਦੇ ਪਿੱਛੇ ਕਾਰਨ ਕੀ ਸੀ। ਬੜਾ ਦੁੱਖ ਹੁੰਦਾ। ਇਹ ਉਹ ਵਿਅਕਤੀ ਹੈ ਜਿਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੜਾਇਆ ਸੀ। ਇਹ ਉਹ ਵਿਅਕਤੀ ਹੈ ਜਿਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੱਡੇ ਵੱਡੇ ਮਾਨ ਦਿੱਤੇ ਸੀ, ਇੱਥੋਂ ਤੱਕ ਕਿ ਅਕਾਲ ਤਖਤ ਸਾਹਿਬ ਦਾ ਜਥੇਦਾਰ ਵੀ ਬਣਾਇਆ। ਪਰ ਅੱਜ ਦਿੱਲੀ ਵਾਲਿਆਂ ਨਾਲ ਰਲ ਕੇ ਜਿਹੜਾ ਇਸ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਨੇ ਸਾਡਾ ਨੁਕਸਾਨ ਕਰਨਾ ਸ਼ੁਰੂ ਕੀਤਾ, ਅੱਜ ਸਾਨੂੰ ਆਪਣੇ ਅੰਦਰਲੇ ਦੁਸ਼ਮਣਾਂ ਨੂੰ ਪਛਾਣਨ ਦੀ ਲੋੜ ਹੈ। ਮੈਂ ਹੈਰਾਨ ਸੀ ਕਿ ਐਡਾ ਵੱਡਾ ਅਹਿਸਾਨ ਹੋਵੇ ਐਸਜੀਪੀਸੀ ਦਾ ਤੇ ਬੰਦਾ ਵੱਖਰਾ ਚੁੱਲ੍ਹਾ ਬਣਾ ਕੇ ਆਪਣਾ ਲਿਖਿਆ ਹੁਕਮਨਾਮਾ ਦੀ ਉਲੰਘਣਾ ਕਰਕੇ ਤੇ ਉੱਥੇ ਧਮਕੀ ਕੀ ਦੇ ਰਿਹਾ ਕਿ ਅਸੀਂ ਇਹਨਾਂ ਕੋਲੋਂ ਐਸਜੀਪੀਸੀ ਖੋਹਣੀ, ਇਹਨਾਂ ਕੋਲੋਂ ਦਫ਼ਤਰ ਖੋਹਣਾ, ਇਹਨਾਂ ਕੋਲੋਂ ਚੋਣ ਨਿਸ਼ਾਨ ਖੋਹਣਾ। ਚਲੋ ਸਾਡੇ ਦਫ਼ਤਰ ਤਾਂ ਚੋਣ ਨਿਸ਼ਾਨ ਨੂੰ ਪਾਸੇ ਰਹਿਣ ਦਿਓ, ਪਰ ਘੱਟੋ ਘੱਟ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖੋਹਣ ਦੀ ਗੱਲ ਕਰੇ ਤੇ ਇਹ ਮੈਂ ਸਮਝਦਾ ਜਿਹੜਾ ਸਾਡਾ ਗੁਰਦੁਆਰਾ ਸੁਧਾਰ ਲਹਿਰ ਦਾ ਕੁਰਬਾਨੀਆਂ ਸੀ ਬਜ਼ੁਰਗਾਂ ਦੀ, ਇਹ ਕਹਿ ਕੇ ਗਿਆਨੀ ਹਰਪ੍ਰੀਤ ਸਿੰਘ ਨੇ ਉਹਨੂੰ ਸੱਟ ਮਾਰੀ। ਗਿਆਨੀ ਜੀ, ਐਸਜੀਪੀਸੀ ਖੋਹੀ ਨਹੀਂ ਜਾਂਦੀ, ਸੰਗਤ ਦੇ ਦਿਲ ਜਿੱਤੇ ਜਾਂਦੇ, ਫੇਰ ਤੁਹਾਨੂੰ ਸੇਵਾ ਮਿਲਦੀ ਹੈ। ਔਰ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਸੌ ਪੰਜ ਸਾਲ ਸੰਗਤ ਦੇ ਅੱਗੇ ਹੱਥ ਜੋੜ ਕੇ ਦਿਲ ਜਿੱਤੇ, ਤਾਂ ਕਰਕੇ ਸੇਵਾ ਜਿਹੜੀ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਡੀ ਝੋਲੀ ਦੇ ਵਿੱਚ ਪਈ ਹੈ, ਹੱਥ ਜੋੜ ਕੇ ਸੇਵਾ ਕਰਕੇ। ਤੇ ਤੁਸੀਂ ਕੀ ਕਹਿੰਦੇ ਖੋਹ ਲੈ। ਮੈਨੂੰ ਗੁਰਬਾਣੀ ਦਾ ਤੇ ਜ਼ਿਆਦਾ ਗਿਆਨ ਨਹੀਂ, ਉਹ ਤਾਂ ਧਾਮੀ ਸਾਹਿਬ ਜਵਾਬ ਦੇ ਦੇਣਗੇ, ਪਰ ਮੈਂ ਗਿਆਨੀ ਜੀ ਨੂੰ ਜਦੋਂ ਯਾਦ ਕਰਦਾ ਨਾ, ਜਿਸ ਤਰੀਕੇ ਉਹਨਾਂ ਨੇ ਸ਼੍ਰੋਮਣੀ ਕਮੇਟੀ ਤੇ ਅਟੈਕ ਕੀਤਾ, ਤੇ ਗੁਰਦਾਸ ਮਾਨ ਦਾ ਇੱਕ ਗਾਣਾ ਮੈਨੂੰ ਯਾਦ ਆ ਜਾਂਦਾ, ਤੁਹਾਨੂੰ ਵੀ ਯਾਦ ਹੋਣਾ, ਵੀ ਅਸੀਂ ਤੈਨੂੰ ਲਿਖਣਾ ਤੇ ਪੜ੍ਹਨਾ ਸਿਖਾਇਆ, ਹੌਲੀ ਹੌਲੀ ਪੌੜੀਆਂ ਤੇ ਚੜ੍ਹਨਾ ਸਿਖਾਇਆ, ਤੂੰ ਚੜ੍ਹ ਗਿਓ ਆਕਾਸ਼ ਵੇ ਹੁਣ ਤੈਨੂੰ ਕੀ ਆਖਾਂ, ਫੇਲ ਕਵਾਂ ਕਿ ਤੈਨੂੰ ਪਾਸ ਕਿ ਹੁਣ ਤੈਨੂੰ ਕੀ ਆਖਾਂ। ਜਿਹਨੂੰ ਪੜ੍ਹਾਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਜਿਹਨੂੰ ਸਭ ਤੋਂ ਵੱਡਾ ਮਾਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦਿੱਤਾ, ਅੱਜ ਕਮਾਲ ਹੈ ਕਿ ਦਿੱਲੀ ਦੇ ਹੁਕਮਰਾਨਾਂ ਦੇ ਕਹਿਣ ਦੇ ਉੱਤੇ ਉਹਨੇ ਬੰਦੇ ਨੇ ਪਹਿਲਾਂ ਤਖਤਾਂ ਦੀ ਮਰਿਆਦਾ ਤੋੜੀ, ਹੁਕਮਨਾਮੇ ਦਾ ਘਾਣ ਕੀਤਾ ਤੇ ਹੁਣ ਧਮਕੀਆਂ ਦੇ ਰਿਹਾ ਕਿ ਮੈਂ ਸ਼੍ਰੋਮਣੀ ਕਮੇਟੀ ਵੀ ਇਹਨਾਂ ਕੋਲੋਂ ਖੋਹੂੰ। ਖੈਰ ਸਾਡੇ ਨੌਜਵਾਨ ਨੇ ਜਵਾਬ ਤਾਂ ਦਿੱਤਾ, ਪਰ ਮੈਂ ਇਹਨਾਂ ਨੂੰ ਬੇਨਤੀ ਕਰਦਾ ਕਿ ਇੰਨਾ ਇਹ ਪੰਥ ਹੈ, ਇਹਨੇ ਸਾਰਾ ਕੁਝ ਹੰਢਾਇਆ ਹੋਇਆ, ਤੁਹਾਨੂੰ ਤਾਜੀ ਤਾਜੀ ਦਿੱਲੀ ਵਾਲਿਆਂ ਨੇ ਚਾਬੀ ਦਿੱਤੀ ਹੈ। ਇਸ ਕਰਕੇ ਅਸੀਂ ਤੇ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਇਹ ਭਰਾ ਮਾਰੂ ਜੰਗ ਜਿਹੜੀ ਹੈ ਨਾ, ਇਸ ਪਾਸੇ ਲੋਕਾਂ ਨੂੰ ਨਾ ਪਾਓ। ਬਹੁਤ ਤੁਹਾਡੇ ਵਰਗੇ ਪਹਿਲਾਂ ਆਏ, ਆਪਣੇ ਫਾਇਦੇ ਲੈ ਕੇ ਚਲੇ ਗਏ, ਲੇਕਿਨ ਪੰਥ ਹਮੇਸ਼ਾ ਜਿਹੜਾ ਉਹ ਚੜ੍ਹਦੀ ਕਲਾ ਦੇ ਵਿੱਚ ਰਿਹਾ ਤੇ ਚੜ੍ਹਦੀ ਕਲਾ ਦੇ ਵਿੱਚ ਰਹੇਗਾ।
ਇਸ ਕਰਕੇ ਮੈਂ ਜਿੱਥੇ ਅੱਜ ਦੇ ਇਸ ਮਹਾਨ ਦਿਹਾੜੇ ਤੇ ਸ਼ਹੀਦਾਂ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਸ਼ਰਧਾ ਭੇਟ ਕਰਦਾ, ਕਿਉਂਕਿ ਸਾਡੇ ਪ੍ਰਧਾਨ ਸਾਹਿਬ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਹਰ ਸਾਲ ਤੁਹਾਡੇ ਚਰਨਾਂ ਦੇ ਵਿੱਚ ਹਾਜ਼ਰੀ ਲਗਾਉਂਦੇ ਆ। ਅੱਜ ਵੀ ਸਵੇਰ ਤੱਕ ਉਹਨਾਂ ਦੀ ਕੋਸ਼ਿਸ਼ ਸੀ ਕਿ ਮੈਂ ਪਹੁੰਚਣਾ, ਪਰ ਕਈ ਵਾਰੀਆਂ ਮਜਬੂਰੀਆਂ ਇਹੋ ਜਿਹੀਆਂ ਹੁੰਦੀਆਂ, ਫਿਰ ਉਹਨਾਂ ਨੇ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਨੂੰ ਵੀ ਹੁਕਮ ਲਾਇਆ, ਉਹ ਹਾਜ਼ਰ ਨੇ। ਮੈਂ ਧਾਮੀ ਸਾਹਿਬ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਲੇਕਿਨ ਸਭ ਤੋਂ ਵੱਧ ਧੰਨਵਾਦ ਕਰਦਾ ਜ਼ਿਲ੍ਹੇ ਦੀ ਜਥੇਬੰਦੀ ਦਾ, ਪ੍ਰਧਾਨ ਸਾਹਿਬ ਦਾ ਵੀ, ਸਾਬਕਾ ਪ੍ਰਧਾਨ ਸਾਹਿਬ ਦਾ ਵੀ, ਔਰ ਤਿੰਨਾਂ ਹਲਕਿਆਂ ਦੇ ਇੰਚਾਰਜਾਂ ਦਾ। ਜਿੰਨੀ ਤੁਸੀਂ ਏਕਤਾ ਦੇ ਨਾਲ ਮਿਹਨਤ ਕੀਤੀ, ਸਾਰੀ ਲੀਡਰਸ਼ਿਪ ਆ ਜਾਂਦੀ। ਮੈਂ ਸਮਝਦਾ ਸਾਡੇ ਕੋਲੇ ਕੋਈ ਸ਼ਬਦ ਨਹੀਂ ਕਿ ਜਿਹਦੇ ਨਾਲ ਤੁਹਾਡੀ ਸਾਰੀ ਜਿਹੜੀ ਟੀਮ ਹੈ ਉਹਦਾ ਮੈਂ ਧੰਨਵਾਦ ਕਰ ਸਕਾਂ। ਸੋ ਸਾਰਿਆਂ ਦਾ ਕੋਟਨ ਕੋਟ ਧੰਨਵਾਦ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਬਸ ਇੱਕੋ ਹੀ ਅੱਜ ਆਪਾਂ ਧਾਰ ਕੇ ਜਾਣਾ ਕਿ ਜਿੰਨੀਆਂ ਇਹ ਪੰਥ ਵਿਰੋਧੀ ਸ਼ਕਤੀਆਂ ਨੇ ਔਰ ਇਹ ਜਿਹੜੀ ਕਾਂਗਰਸ ਪਾਰਟੀ ਹੈ, ਗਰੇਵਾਲ ਸਾਹਿਬ ਜ਼ਿਕਰ ਕਰਨਗੇ, ਔਰ ਜਿਹੜੀ ਸਰਕਾਰ ਸਾਡੇ ਨਾਲ ਧੋਖੇ ਕਰ ਰਹੀ ਹੈ, ਇਹਦੇ ਖਿਲਾਫ ਆਪਾਂ ਇਕੱਠੇ ਹੋ ਕੇ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਆਪਣੀ ਸਰਕਾਰ ਬਣਾਉਣੀ ਹੈ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।